ਆਲ ਓਵਰ ਇੰਡੀਆ ਤਾਂ ਬੀਜੇਪੀ ਦੀ ਸਰਕਾਰ ਚੁਣਨੀ ਆਲਮੋਸਟ ਤੈਅ ਹੈ। Definitely Sanjay is way ahead of everyone. Amarinder Raja Warring ਦੇ ਵੀ ਅੱਜ ਬਿਆਨ ਆਇਆ ਹੈ। ਉਸ ਨੇ ਕਿਹਾ ਹੈ ਕਿਸਾਨਾਂ ਨੂੰ ਵੀ ਜਿਹੜੇ ਸਾਡੇ ਵਪਾਰੀ ਨੇ ਉਹ ਬਹੁਤ ਤੰਗ ਨੇ, ਉਹਨਾਂ ਨੂੰ ਬੜੀ ਪ੍ਰੋਬਲਮ ਆ ਰਹੀ ਹੈ, ਵਪਾਰ ਦੇ ਉੱਤੇ ਬਹੁਤ ਅਸਰ ਹੋ ਰਿਹਾ ਹੈ। ਬਾਕੀ ਪਿੰਡਾਂ ਦੀ ਜਿਹੜੀ ਗੱਲ ਹੈ, ਕੋਈ ਨਹੀਂ, ਉਹ ਉਹਨਾਂ ਦਾ ਹੈ ਵੀ ਪੰਜਾਹ ਸੌ ਬੰਦੇ ਇਕੱਠੇ ਹੋ ਕੇ ਉਹ ਇਸ ਕਿਸਮ ਦਾ ਖੱਲਰ ਜਿਹਾ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਸਾਡੇ ਹਰ ਪਿੰਡ 'ਚ ਬੂਥ ਲੱਗਣਗੇ, ਸਾਡੀਆਂ ਬੂਥ ਕਮੇਟੀਆਂ ਬਣ ਚੁੱਕੀਆਂ ਨੇ। ਪਿੰਡਾਂ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੂੰ ਅੱਛੀ ਵੋਟ ਪਏਗੀ।
ਅ, ਕਿਹੜੀ ਵਾਸ਼ਿੰਗ ਮਸ਼ੀਨ ਹੈ, ਇੱਧਰ ਆਉਂਦੇ ਹੀ ਅ, ਦੁੱਧ ਧੋਤੇ ਹੋ ਜਾਂਦੇ ਸਾਰੇ।
ਇਲਜ਼ਾਮ ਲਾਉਣ ਦਾ ਹਰ ਇੱਕ ਨੂੰ ਹੱਕ ਹੈ, ਜਿਹੜਾ ਮਰਜ਼ੀ ਕੋਈ ਲਾ ਦੇ। ਉਹ ਵਾਸ਼ਿੰਗ ਮਸ਼ੀਨ ਦਾ ਮੈਂ ਕਹਿੰਦਾ ਕੁਝ ਵੀ ਹੈ, that means ਲੋਕੀ ਪ੍ਰਾਇਓਰਿਟੀ ਤੇ ਉਸ ਪਾਰਟੀ ਨੂੰ ਕਰ ਰਹੇ ਨੇ। ਉਹ ਵਾਸ਼ਿੰਗ ਮਸ਼ੀਨ ਉਹਨਾਂ ਵੱਲ ਕਿਉਂ ਨਹੀਂ ਜਾਂਦੀ ਜੀ? ਜੇ ਲੋਕ ਉਹਨਾਂ ਵੱਲ ਜਾਂਦੇ ਹੋਣ ਤੇ ਉਹ ਕਿਉਂ ਨਾ ਕਹਿਣ, ਕਿਉਂਕਿ ਉਹਨਾਂ ਕੋਲ ਆ ਕੋਈ ਨਹੀਂ ਰਿਹਾ।
ਕਿਸਾਨਾਂ ਅ, ਦਾ ਪ੍ਰੋਟੈਸਟ ਆ, ਉਹ ਇਸ ਤਰ੍ਹਾਂ ਜਸਟੀਫਾਈ ਕਰ ਰਹੇ ਨੇ। ਉਹ ਕਹਿੰਦੇ ਨੇ ਵੀ ਜਦੋਂ ਅਸੀਂ ਪ੍ਰੋਟੈਸਟ ਕਰਨ ਜਾਂਦੇ ਸੀ ਦਿੱਲੀ, ਸਾਡੇ ਤਾਂ ਮੂਹਰੇ ਸੀਮੈਂਟ ਦੀਆਂ ਕੰਧਾਂ ਲਾਤੀਆਂ, ਅ, ਕਿੱਲਾਂ ਲਾਤੀਆਂ, ਤੇ ਹੁਣ ਜੇ ਅਸੀਂ ਕਰਦੇ ਹਾਂ ਤੇ ਬੀਜੇਪੀ ਨੂੰ ਉਹ ਜਰਿਆ ਨਹੀਂ ਜਾਂਦਾ।
ਹਰ ਸਰਕਾਰ ਹਰ ਸੂਬੇ ਦੀ ਲਾਅ ਐਂਡ ਆਰਡਰ ਨੂੰ ਖਾਸ ਕਰਕੇ ਮੇਨਟੇਨ ਰੱਖਣ ਲਈ ਪੂਰਾ ਜ਼ੋਰ ਲਾਉਂਦੀ ਹੈ। ਜਿਹੜੀ ਤੇਰਾਂ ਜ਼ੀਰੋ ਦੀ ਗੱਲ ਕਹੀ ਹੈ, ਉਹ ਤੇਰਾਂ ਜ਼ੀਰੋ ਤੇ ਹੁੰਦੇ ਨਹੀਂ, ਜ਼ੀਰੋ ਤੇਰਾਂ ਜ਼ਰੂਰ ਹੋ ਜਾਏਗਾ।
ਸਪੀਚਿਸ ਆ ਰਹੀਆਂ ਪੀਐਮ ਦੀਆਂ ਜੀ, ਵਿਰੋਧੀ ਅ, ਬੜਾ ਉਸ ਨੂੰ ਹਾਈਲਾਈਟ ਕਰ ਰਹੇ ਨੇ।
ਇਹ ਚੀਜ਼ਾਂ ਤੇ ਆਣੀਆਂ ਜਾਣੀਆਂ, ਅੱਜ ਦੋ ਦਿਨ ਇਹ ਚੱਲੀ, ਦੋ ਦਿਨਾਂ ਬਾਅਦ ਭੁੱਲ ਜਾਣਾ, ਅਗਲੀ ਕੋਈ ਗੱਲ ਆ ਜਾਣੀ ਹੈ।
babushahi ਦੇਖ ਰਹੇ ਹੋ ਤੁਸੀਂ। ਪੰਜਾਬ ਦੀ ਸਿਆਸਤ ਦੀ ਗੱਲ ਕਰਾਂਗੇ। ਲੋਕ ਸਭਾ ਅ, ਚੋਣਾਂ ਜਿਹੜੀਆਂ ਨੇ ਉਹਦੀਆਂ ਸਰਗਰਮੀਆਂ ਚੱਲ ਰਹੀਆਂ ਨੇ। ਪੰਜਾਬ 'ਚ ਇੱਕ ਜੂਨ ਨੂੰ VOTING ਹੋਣੀ ਹੈ ਤੇ ਬੀਜੇਪੀ ਜਿਹੜੀ ਆ ਆਪਣੇ ਦਮ ਤੇ ਅ, ਲੋਕ ਸਭਾ ਚੋਣਾਂ ਪੰਜਾਬ 'ਚ ਲੜਨ ਜਾ ਰਹੀ ਹੈ। ਕਿ ਇਸ ਤਰ੍ਹਾਂ ਦੀਆਂ ਤਿਆਰੀਆਂ ਨੇ ਤੇ ਅ, ਜਿਹੜਾ ਵਿਰੋਧ ਵੇਖਣ ਨੂੰ ਮਿਲ ਰਿਹਾ ਕਈ ਬੀਜੇਪੀ ਲੀਡਰਾਂ ਦਾ, ਅ, ਉਹਨੂੰ ਕਿਵੇਂ, ਉਸ ਚੈਲੰਜਸ ਨੂੰ ਕਿਵੇਂ ਲੈ ਰਹੇ ਨੇ ਬੀਜੇਪੀ ਦੇ ਜਿਹੜੇ ਲੀਡਰ ਨੇ, ਅ, ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ Fateh Jung Bajwa ਜੀ ਮੌਜੂਦ ਨੇ, ਬੀਜੇਪੀ ਨਾਲ ਜੁੜੇ ਹੋਏ ਨੇ। ਅ, ਬਾਜਵਾ ਸਾਹਿਬ, ਕਿਵੇਂ ਦੇਖ ਰਹੇ ਹੋ? ਪਹਿਲਾਂ ਤਾਂ ਅ, ਤੁਹਾਡੀ ਪਾਰਟੀ ਆਪਣੇ ਦਮ ਤੇ ਲੋਕ ਸਭਾ ਚੋਣਾਂ 'ਚ ਪੰਜਾਬ 'ਚ ਪਹਿਲੀ ਵਾਰ ਉਤਰੀ ਹੈ, ਕੀ ਗਰਾਊਂਡ ਦੇਖ ਰਹੇ ਹੋ?
ਦੇਖੋ, ਬੜੀ ਇੰਟਰਸਟਿੰਗ ਫਾਈਟ ਹੋਏਗੀ ਔਰ ਖਾਸ ਕਰਕੇ ਪੰਜਾਬ ਦੇ ਵਿੱਚ। ਦੇਖੋ, ਆਲ ਓਵਰ ਇੰਡੀਆ ਤਾਂ ਬੀਜੇਪੀ ਦੀ ਸਰਕਾਰ ਚੁਣਨੀ ਆਲਮੋਸਟ ਤੈਅ ਹੈ। ਵੋਟਾਂ ਸੀਟਾਂ ਕਿੰਨੀਆਂ ਆਉਂਦੀਆਂ ਇਹ ਦੇਖਣ ਨੂੰ ਹੋਏਗਾ, ਬਟ ਪੰਜਾਬ ਦੇ ਵਿੱਚ ਅਸੀਂ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਇਕੱਲਿਆਂ ਇਲੈਕਸ਼ਨ ਲੜ ਰਹੇ ਨੇ ਔਰ ਸਾਨੂੰ ਪੂਰੀ ਉਮੀਦ ਹੈ ਵੀ ਕੈਂਡੀਡੇਟਸ ਬਹੁਤ ਅੱਛੇ ਪਾਰਟੀ ਨੇ ਚੁਣ ਕੇ ਦਿੱਤੇ ਨੇ। ਅੱਜ ਅਸੀਂ ਸੰਜੇ ਟੰਡਨ ਜੀ ਦੀ ਇੱਥੇ ਸਮਾਲ ਗੈਟ ਟੂਗੇਦਰ ਸੀ, ਉੱਤੇ ਚੰਡੀਗੜ੍ਹ ਦੇ ਬੜੇ ਮੁਅੱਜ਼ਜ਼ ਸਾਥੀ ਆਏ ਹੈ। So definitely Sanjay is way ahead of everyone. ਲੋਕਾਂ ਦਾ ਇੱਕ ਤੇ ਪਾਰਟੀ ਦਾ ਔਰ ਦੂਜਾ ਸੰਜੇ ਟੰਡਨ ਹੋਰਾਂ ਦਾ ਆਪਣਾ ਲੋਕਾਂ ਦੇ ਨਾਲ ਜਿਹੜਾ ਪਿਆਰ ਔਰ ਉਹਨਾਂ ਦਾ ਜਿਹੜਾ ਨੇੜਤਾ ਹੈ, ਉਹ ਬਹੁਤ ਜ਼ਿਆਦਾ ਹੈ। ਔਰ ਪੰਜਾਬ ਦੇ ਵਿੱਚ ਜਿਹੜੀ ਤੁਸੀਂ ਗੱਲ ਜ਼ਿਕਰ ਕੀਤਾ ਵੀ ਜਿਹੜਾ ਪਿੰਡਾਂ ਦੇ ਵਿੱਚ ਜਾਂ ਕਿਸਾਨਾਂ ਦਾ ਜਿਹੜਾ ਵਿਰੋਧ ਕਰਨ ਨੂੰ ਮਿਲਦਾ, ਦੇਖੋ, it is ਤੁਸੀਂ ਅੱਜ ਸ਼ਾਇਦ ਅਮਰਿੰਦਰ ਰਾਜਾ ਵੜਿੰਗ ਦੇ ਵੀ ਅੱਜ ਬਿਆਨ ਆਇਆ, ਉਸ ਨੇ ਕਿਹਾ ਕਿਸਾਨਾਂ ਨੂੰ ਵੀ ਜਿਹੜੇ ਸਾਡੇ ਵਪਾਰੀ ਨੇ ਉਹ ਬਹੁਤ ਤੰਗ ਨੇ, ਉਹਨਾਂ ਨੂੰ ਬੜੀ ਪ੍ਰੋਬਲਮ ਆ ਰਹੀ ਹੈ, ਵਪਾਰ ਦੇ ਉੱਤੇ ਬਹੁਤ ਅਸਰ ਹੋ ਰਿਹਾ ਹੈ ਤੇ ਉਹ ਵੀ ਕਿਸਾਨ ਵੀਰਾਂ ਨੂੰ ਮਿਲ ਕੇ ਇਹਦਾ ਕੋਈ ਹੱਲ ਲੱਭਣ। ਹੁਣ ਤੁਸੀਂ now you understand, you come to the point now. ਦੇਖੋ, ਇਹ ਚੌਂਤੀ ਯੂਨੀਅਨਸ ਨੇ, ਆਰਗੇਨਾਈਜੇਸ਼ਨਸ ਨੇ ਕਿਸਾਨੀ ਦੀਆਂ, ਜਿਹਦੇ ਵਿੱਚ ਸਿਰਫ ਦੋ ਇਸ ਵੇਲੇ ਸਰਗਰਮ ਨੇ। ਉਹਦੇ ਪਿੱਛੇ ਕੀ ਹੈ, ਕੀ ਨਹੀਂ ਹੈ, ਇਹ ਰੱਬ ਜਾਣਦਾ ਹੈ। ਬਟ ਜਿਹੜਾ ਅੱਜ ਉਹਨਾਂ ਦਾ ਮੁੱਦਾ, ਉਹ ਮੁੱਦੇ ਦੀ ਕੋਈ ਗੱਲ ਹੈ ਨਹੀਂ। ਸਰਕਾਰ ਉਹਨਾਂ ਨੂੰ ਵੀ ਪਤਾ ਹੈ ਅਜੇ ਚੁਣੀ ਜਾਣੀ ਹੈ, ਜਿਹੜੀ ਸਰਕਾਰ ਚੁਣੀ ਜਾਏਗੀ ਉਹੀ ਕੁਝ ਕਰ ਸਕਦੇ ਆ। ਅੱਜ ਜੋ ਵੀ ਕੁਝ ਕਰੇਗਾ ਉਹ ਇੱਕ ਸਿਰਫ ਲੋਕਾਂ ਨੂੰ ਉਹਨਾਂ ਦੀ ਤਸੱਲੀ ਲਈ ਹੈ, ਉਹਨਾਂ ਨੂੰ ਪਤਾ ਹੈ। ਪਰ ਕਿਉਂ ਕਰ ਰਹੇ ਨੇ, they are the best ਜੱਜਸ out of it. ਬਾਕੀ ਪਿੰਡਾਂ ਦੀ ਜਿਹੜੀ ਗੱਲ ਹੈ, ਕੋਈ ਨਹੀਂ, ਉਹ ਉਹਨਾਂ ਦਾ ਹੈ ਵੀ ਪੰਜਾਹ ਸੌ ਬੰਦੇ ਇਕੱਠੇ ਹੋ ਕੇ ਉਹ ਇਸ ਕਿਸਮ ਦਾ ਖੱਲਰ ਜਿਹਾ ਪਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਜੀ ਅਸੀਂ ਲੋਕਾਂ 'ਚ ਮੈਸੇਜ ਦਈਏ ਵੀ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਦੀ ਕਿੰਨੀ ਕੁ ਮੁਖਾਲਫਤ ਹੋ ਰਹੀ ਹੈ। ਬਿਲਕੁਲ ਗਲਤ ਹੈ। ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਅਸੀਂ ਸਾਡੇ ਹਰ ਪਿੰਡ 'ਚ ਬੂਥ ਲੱਗਣਗੇ, ਸਾਡੀਆਂ ਬੂਥ ਕਮੇਟੀਆਂ ਬਣ ਚੁੱਕੀਆਂ ਨੇ। ਹਾਂ, ਪਿੰਡ ਦੇ ਵਿੱਚ ਇਹ ਜ਼ਰੂਰੀ ਨਹੀਂ ਵੀ ਕਿੰਨੇ ਕਿਸਾਨਾਂ ਤੋਂ ਬਹੁਤ ਸਾਰੇ ਲੋਕ ਅਲੱਗ-ਅਲੱਗ ਜਿਹੜੇ ਅਦਾਰਿਆਂ ਦੇ ਰਹਿੰਦੇ ਨੇ ਉੱਥੇ। ਸੋ ਪਿੰਡਾਂ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੂੰ ਅੱਛੀ ਵੋਟ ਪੈਗੀ ਔਰ ਅਸੀਂ ਕਿਉਂਕਿ ਦਿਨੋਂ ਦਿਨ ਜਦੋਂ ਪਿੰਡਾਂ 'ਚ ਜਾਈਦਾ, ਬਹੁਤ ਸਾਰੇ ਲੋਕ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਇਹ ਤੋਂ ਛੱਡ ਕੇ ਬੀਜੇਪੀ ਨੂੰ ਜੁਆਇਨ ਕਰ ਰਹੇ ਨੇ। ਉਹ ਕਿਉਂ ਕਰ ਰਹੇ ਨੇ? ਜੇ ਬੀਜੇਪੀ ਇੰਨਾ ਹੀ ਮਾੜਾ ਕਰ ਰਹੀ ਹੁੰਦੀ ਪੰਜਾਬ 'ਚ, ਫਿਰ ਜੁਆਇਨ ਵੀ ਕਿਉਂ ਕਰਦੇ?
ਪਰ ਬਾਜਵਾ ਸਾਹਿਬ, ਉਸ ਤੇ ਵੀ ਸਵਾਲ ਖੜੇ ਹੋ ਰਹੇ ਨੇ ਵੀ ਕਿਹੜੀ ਵਾਸ਼ਿੰਗ ਮਸ਼ੀਨ ਹੈ, ਇੱਧਰ ਆਉਂਦੇ ਹੀ ਦੁੱਧ ਧੋਤੇ ਹੋ ਜਾਂਦੇ ਸਾਰੇ।
ਤੁਸੀਂ ਇਹ ਸਵਾਲ ਦਾ ਜਵਾਬ ਮੈਂ ਤੁਹਾਡੇ ਤੇ ਕਰਦਾ।
ਤੁਸੀਂ ਪ੍ਰੈਸ ਵਾਲੇ ਅੱਜ babushahi ਚੋਂ, ਕੱਲ੍ਹ ਨੂੰ ਤੁਸੀਂ ਨਿਊਜ਼ ਅਠਾਰਾਂ 'ਚ ਚੱਲ ਜਾਂਦੇ ਹੋ। ਕੰਪੀਟੀਟਿਵ ਵਰਲਡ ਹੈ, ਇਹ ਤਾਂ ਨਹੀਂ ਨਾ ਵੀ ਤੁਹਾਨੂੰ ਇੱਕ ਮਸ਼ੀਨ, ਤੁਸੀਂ ਇੱਕ ਤੇ ਰਹਿ ਤੇ ਦੂਜੇ 'ਤੇ ਜਾ ਨਹੀਂ ਸਕਦੇ। ਇੱਕ ਸੁਣੋ, ਮੈਂ ਉਹੀ ਗੱਲ,
ਪਰ ਉਹ ਇਲਜ਼ਾਮ ਲੱਗੇ ਹੁੰਦੇ ਨੇ, ਫਿਰ ਉਹ ਕਹਿ ਰਹੇ ਉਸ ਤੋਂ ਬਾਅਦ ਕਾਰਵਾਈ ਨਹੀਂ ਹੁੰਦੀ ਉਹਨਾਂ ਤੇ।
ਮੈਂ ਦੇਖੋ, ਇਲਜ਼ਾਮ ਲਾਉਣ ਦਾ ਹਰ ਇੱਕ ਨੂੰ ਹੱਕ ਹੈ, ਜਿਹੜਾ ਮਰਜ਼ੀ ਕੋਈ ਲਾ ਦੇ। ਉਹ ਵਾਸ਼ਿੰਗ ਮਸ਼ੀਨ ਦਾ ਮੈਂ ਕਹਿੰਦਾ ਕੁਝ ਵੀ ਹੈ, that means ਲੋਕੀ ਪ੍ਰਾਇਓਰਿਟੀ ਤੇ ਉਸ ਪਾਰਟੀ ਨੂੰ ਕਰ ਰਹੇ ਨੇ ਨਾ। ਉਹ ਵਾਸ਼ਿੰਗ ਮਸ਼ੀਨ ਉਹਨਾਂ ਵੱਲ ਕਿਉਂ ਨਹੀਂ ਜਾਂਦੀ ਜੀ? ਜੇ ਲੋਕ ਉਹਨਾਂ ਵੱਲ ਜਾਂਦੇ ਹੋਣ ਤੇ ਉਹ ਕਿਉਂ ਨਾ ਕਹਿਣ, ਕਿਉਂਕਿ ਉਹਨਾਂ ਕੋਲ ਆ ਕੋਈ ਨਹੀਂ ਰਿਹਾ। ਤੇ then they come out to criticize the other party. ਸਾਨੂੰ ਇਸ ਕ੍ਰਿਟਿਸਿਜ਼ਮ ਦਾ ਕੋਈ ਫਰਕ ਨਹੀਂ ਪੈਂਦਾ। We welcome it, it's a healthy criticism ਤੇ we take it in a very positive stride.
ਅੱਛਾ, ਜਿਹੜਾ ਕਿਸਾਨਾਂ ਦਾ ਪ੍ਰੋਟੈਸਟ ਆ, ਉਹ ਇਸ ਤਰ੍ਹਾਂ ਜਸਟੀਫਾਈ ਕਰ ਰਹੇ ਨੇ, ਉਹ ਕਹਿੰਦੇ ਨੇ ਵੀ ਜਦੋਂ ਅਸੀਂ ਪ੍ਰੋਟੈਸਟ ਕਰਨ ਜਾਂਦੇ ਸੀ ਦਿੱਲੀ, ਸਾਡੇ ਤਾਂ ਮੂਹਰੇ ਸੀਮੈਂਟ ਦੀਆਂ ਕੰਧਾਂ ਲਾਤੀਆਂ, ਕਿੱਲਾਂ ਲਾਤੀਆਂ, ਤੇ ਹੁਣ ਜੇ ਅਸੀਂ ਕਰਦੇ ਹਾਂ ਤੇ ਬੀਜੇਪੀ ਨੂੰ ਉਹ ਜਰਿਆ ਨਹੀਂ ਜਾਂਦਾ।
ਦੇਖੋ, ਉਹਨਾਂ ਦਾ ਉਸ ਵਕਤ ਇਹ ਸਾਰਾ ਕੁਝ ਕਰਨਾ ਮੈਂ ਨਹੀਂ ਕਹਿ ਸਕਦਾ, ਉਹ ਠੀਕ ਹੈ। ਜਦੋਂ ਸਰਕਾਰਾਂ ਨੇ ਪਹਿਲੇ ਇਹ ਵੇਖਿਆ ਸੀ ਔਰ ਉਹਨਾਂ ਨੇ ਉਹਨਾਂ ਨੂੰ ਪਤਾ ਸੀ ਵੀ ਜੇ ਇਹੋ ਜਿਹਾ ਦੁਬਾਰਾ ਗੱਲ ਹੋਈ ਤੇ ਉਹਦਾ ਨੁਕਸਾਨ ਹੋ ਸਕਦਾ ਹੈ, ਸਟੇਟ ਇਲੈਕਸ਼ਨਸ ਦੇ ਅਰਾਊਂਡ ਦਾ ਕਾਰਨਰ ਹੈ, ਤੇ ਹਰ ਸਰਕਾਰ ਹਰ ਸੂਬੇ ਦੀ ਲਾਅ ਐਂਡ ਆਰਡਰ ਨੂੰ ਖਾਸ ਕਰਕੇ ਮੇਨਟੇਨ ਰੱਖਣ ਲਈ ਪੂਰਾ ਜ਼ੋਰ ਲਾਉਂਦੀ ਹੈ।
ਅੱਛਾ, ਤੁਸੀਂ ਕੀ ਜਿਹੜਾ ਹੈਗਾ ਅਸੈਸਮੈਂਟ ਕੀ ਲਾ ਰਹੇ ਹੋ? ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਵੀ ਤੇਰਾਂ ਜ਼ੀਰੋ ਨਾਲ ਅਸੀਂ ਲੈ ਜਾਂਗੇ, ਕਾਂਗਰਸ ਆਪਣਾ ਕਲੇਮ ਕਰ ਰਹੀ। ਤੁਸੀਂ ਬੀਜੇਪੀ ਦੀ ਕੀ ਐਕਚੁਅਲ ਪੋਜੀਸ਼ਨ ਦੇਖ ਰਹੇ ਹੋ? ਕਿਹੜੀਆਂ ਸੀਟਾਂ ਤੇ ਤੁਹਾਨੂੰ ਲੱਗਦਾ ਵੀ ਤੁਹਾਡੇ ਕੈਂਡੀਡੇਟ ਦਾ ਜਿਹੜਾ ਮੁਕਾਬਲਾ ਨਹੀਂ ਕਰ ਸਕੂਗੀ ਕਾਂਗਰਸ ਤੇ ਆਮ ਆਦਮੀ ਪਾਰਟੀ?
ਕਈ ਵਾਰ ਕਹਿੰਦੇ ਨੇ ਵੀ ਜਿਹੜੀ ਰੱਬ ਦੀ ਆਵਾਜ਼ ਹੁੰਦੀ ਨਾ, ਆਵਾਜ਼ੇ ਖਲਕ, ਉਹ ਖੁਦਾ ਦੀ ਆਵਾਜ਼ ਹੁੰਦੀ ਹੈ। ਤੇ ਜਿਹੜੀ ਤੇਰਾਂ ਜ਼ੀਰੋ ਦੀ ਗੱਲ ਕਹੀ ਹੈ, ਉਹ ਤੇਰਾਂ ਜ਼ੀਰੋ ਤੇ ਹੁੰਦੇ ਨਹੀਂ, ਜ਼ੀਰੋ ਤੇਰਾਂ ਜ਼ਰੂਰ ਹੋ ਜਾਏਗਾ। ਇਹ ਇੱਕ ਬੜਾ ਵੱਡਾ ਚੈਲੰਜ ਹੈ ਔਰ ਇੱਕ ਭਗਵੰਤ ਮਾਨ ਜੀ ਦੇ ਮੂੰਹ ਚੋਂ ਨਿਕਲੀ ਹੋਈ ਇੱਕ ਚੀਜ਼ ਇੱਕ ਸੱਚੀ ਸਾਬਤ ਹੋਣੀ ਹੈ। ਇਹਨਾਂ ਨੂੰ ਇੱਕ ਵੀ ਸੀਟ ਨਹੀਂ ਆਉਂਦੀ। ਅੱਜ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਗ੍ਰਾਫ ਜਿਸ ਕਦਰ ਡਿੱਗਾ, ਜੋ ਮੇਬੀ ਉਹ ਉਹ ਕਿੱਦਾਂ ਸੋਚਦੇ ਨੇ, ਪਰ ਲੋਕਾਂ ਦੇ ਵਿੱਚ ਜਦੋਂ ਜਾਈਦਾ ਪਿੰਡਾਂ 'ਚ ਦੂਜੇ ਪਤਾ ਲੱਗਦਾ ਵੀ ਲੋਕ ਉਹਨਾਂ ਤੋਂ ਆਵਾਜ਼ਾਰ ਨੇ, ਉਹਨਾਂ ਦੇ ਕੰਮ ਨਹੀਂ ਹੋ ਰਹੇ। ਨੰਬਰ ਦੋ, ਜਿੱਥੋਂ ਤੱਕ ਕਾਂਗਰਸ ਦਾ ਜਾਂ ਦੂਜੀਆਂ ਪਾਰਟੀਆਂ ਦਾ ਹੈ, ਦੇਖੋ ਬਰਾਬਰ ਦੇ ਮੁਕਾਬਲੇ ਨੇ। ਕਾਂਗਰਸ ਦੇ ਵੀ ਉਹ ਉਹ ਆਪਣੇ ਤਰੀਕੇ ਨਾਲ ਸੋਚਦੇ ਨੇ, ਤਾਂ ਮੈਂ ਵੀ ਸਮਝਦਾ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਸੱਤ ਪਰਸੈਂਟ ਤੇ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹ ਡੈਫੀਨੇਟਲੀ ਅਸੀਂ ਵੀਹ ਪਲੱਸ ਤੇ ਜਾਵਾਂਗੇ ਔਰ ਉਹਦੇ ਵਿੱਚ ਸਾਨੂੰ ਇੰਨੀ ਵੋਟ ਲੈਣ ਨਾਲ ਸਾਨੂੰ ਸੀਟਾਂ ਕਿੰਨੀਆਂ ਮਿਲਣਗੀਆਂ, ਇਹ ਵੇਖਣ ਨੂੰ ਹੋਏਗੀ, ਕਿਉਂਕਿ ਫੋਰ ਕਾਰਨਰ ਕੰਟੈਸਟ ਨੇ, ਕਈ ਜਗ੍ਹਾ ਫਾਈਵ ਕਾਰਨਰ ਨੇ। ਸੋ ਇਹ ਇਹ ਜਿਹੜਾ ਕੋਈ ਚੰਗੀ ਵੋਟ ਲੈ ਗਿਆ, ਉਹ ਸੀਟ ਜਿਹੜੀ ਜਿੱਤੇਗੀ। ਔਰ ਸਾਡੇ ਕੋਲ ਬਹੁਤ ਅੱਛੇ ਕੈਂਡੀਡੇਟ ਦਿੱਤੇ ਨੇ ਭਾਰਤੀ ਜਨਤਾ ਪਾਰਟੀ ਨੇ। ਔਰ ਜਿੱਦਾਂ ਮੋਦੀ ਜੀ ਦੀ ਗਰੰਟੀਜ਼ ਦੀ ਗੱਲ ਕਰ ਰਹੀ ਹੈ ਵੀ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਵੀ ਮੋਦੀ ਜੀ ਜਿਹੜੀ ਗਰੰਟੀ ਦੀ ਜਿਹੜੀ ਗੱਲ ਕਰਦੇ, ਉਹ ਪੱਕੀ ਹੁੰਦੀ ਹੈ। ਸੋ ਵੀ ਆਰ ਹੋਪਿੰਗ ਵੀ ਭਾਰਤੀ ਜਨਤਾ ਪਾਰਟੀ ਪੰਜਾਬ 'ਚ, ਖਾਸ ਕਰਕੇ ਚੰਡੀਗੜ੍ਹ, ਬਹੁਤ ਅੱਛਾ ਆਪਣਾ ਪ੍ਰਦਰਸ਼ਨ ਕਰੇ।
ਜਿਹੜੀਆਂ ਸਪੀਚਿਸ ਆ ਰਹੀਆਂ ਪੀਐਮ ਦੀਆਂ ਜੀ, ਵਿਰੋਧੀ ਬੜਾ ਉਸ ਨੂੰ ਹਾਈਲਾਈਟ ਕਰ ਰਹੇ ਨੇ, ਕੰਟਰੋਵਰਸ਼ੀਅਲ ਵੀ ਲਿਆ ਜਾ ਰਿਹਾ, ਈਸੀਆਈ ਨੇ ਵੀ ਨੋਟਿਸ ਜਿਹੜਾ ਹੈਗਾ ਉਹ ਲੈ ਲਿਆ ਫਰਸਟ ਪ੍ਰਾਈਮ ਮਿਨਿਸਟਰ ਨੇ, ਲੱਗਦਾ ਵੀ ਉਹਦਾ ਕੋਈ ਇੰਪੈਕਟ ਪੈ ਸਕਦਾ, ਡੈਂਟ ਪੈ ਸਕਦਾ ਬੀਜੇਪੀ ਨੂੰ ਵੋਟਾਂ 'ਚ?
ਨਹੀਂ, ਦੇਖੋ, ਇਲੈਕਸ਼ਨ ਦੇ ਵਿੱਚ ਬੜਾ ਕੁਝ ਕਿਹਾ ਜਾਂਦਾ ਹੈ, ਬਹੁਤ ਕੁਝ ਚੀਜ਼ਾਂ ਨੂੰ ਉਸ ਤਰੀਕੇ ਨਾਲ ਪ੍ਰੋਜੈਕਟ ਵੀ ਕੀਤਾ ਜਾਂਦਾ। ਇਹ ਚੀਜ਼ਾਂ ਤੇ ਆਉਣੀਆਂ ਜਾਣੀਆਂ, ਅੱਜ ਦੋ ਦਿਨ ਇਹ ਚੱਲੀ, ਦੋ ਦਿਨਾਂ ਬਾਅਦ ਭੁੱਲ ਜਾਣਾ, ਅਗਲੀ ਕੋਈ ਗੱਲ ਆ ਜਾਣੀ ਹੈ। ਸੋ ਮੈਂ ਸਮਝਦਾ ਵੀ ਵੀ should be focused we India ਨੂੰ ਜਿੱਦਾਂ ਕਿ ਕਹਿੰਦੇ ਨੇ ਵੀ ਚੰਗੀ ਸਰਕਾਰ ਬਣਾਉਣਾ ਵੀ ਸਾਡਾ ਫਰਜ਼ ਬਣਦਾ ਹੈ ਔਰ ਚੰਗੇ ਕੈਂਡੀਡੇਟ ਨੂੰ ਜਿਤਾਉਣਾ ਵੀ ਸਾਡਾ ਇਖਲਾਕੀ ਫਰਜ਼ ਬਣਦਾ। ਸੋ ਇਸ ਕਰਕੇ ਮੈਂ ਸਮਝਦਾ ਵੀ ਡੈਫੀਨੇਟਲੀ ਲੋਕਾਂ ਦੇ ਵਿੱਚ ਜਿਹੜਾ ਵੀ ਮੋਦੀ ਜੀ ਦਾ ਦੁਬਾਰਾ ਆਉਣਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨਾ ਆਲਮੋਸਟ ਹੈ।
ਅੱਛਾ, ਆਖਰੀ ਚੰਡੀਗੜ੍ਹ ਦੀ ਗੱਲ ਕਰੀ, ਤੁਸੀਂ ਖੁੱਲ੍ਹ ਕੇ ਬੋਲ ਵੀ ਰਹੇ ਸੀਗੇ, ਸੰਜੇ ਟੰਡਨ ਬਾਰੇ ਤੁਸੀਂ ਬੋਲੇ, ਮਨੀਸ਼ ਤਿਵਾੜੀ ਓਪੋਨੈਂਟ ਨੇ, ਉਹ ਵੀ ਤੁਹਾਡੇ ਸਾਥੀ ਰਹੇ ਨੇ ਪਹਿਲਾਂ ਕਾਂਗਰਸ 'ਚ, ਫਾਈਟ ਕਿਵੇਂ ਦੇਖਦੇ ਹੋ, ਕੀ ਲੱਗਦਾ ਓਵਰਆਲ ਕਿੰਨਾ ਇਸ਼ੂਜ਼ ਤੇ ਚੰਡੀਗੜ੍ਹ 'ਚ ਵੋਟ ਪਊਗੀ?
ਦੇਖੋ, ਜਿੱਥੋਂ ਤੱਕ ਇਸ਼ੂਜ਼ ਦੀ ਗੱਲ ਹੈ, ਇੱਕ ਬਹੁਤ ਵੱਡਾ ਪੋਜ਼ਿਟਿਵ ਜਿਹੜਾ ਸੰਜੇ ਟੰਡਨ ਦੇ ਪ੍ਰਤੀ ਗੱਲ ਜਾਂਦੀ, ਉਹ ਇਹ ਹੈ ਵੀ ਸੰਜੇ ਟੰਡਨ ਲੋਕਲ ਕੈਂਡੀਡੇਟ ਹੈ ਔਰ ਚੌਵੀ ਘੰਟੇ ਅਵੇਲੇਬਲ ਹੈ। ਮਨੀਸ਼ ਹੁਰੀ ਦਿੱਲੀ ਤੋਂ ਆਪਰੇਟ ਕਰਦੇ ਰਹੇ ਨੇ, ਮਨੀਸ਼ ਨੂੰ ਟਾਈਮ ਦੇਣਾ ਪਏਗਾ। ਮਨੀਸ਼ ਦੀ I think it's it was always in his mind ਵੀ ਮੈਂ ਚੰਡੀਗੜ੍ਹ ਤੋਂ ਇਲੈਕਸ਼ਨ ਲੜਨੀ ਹੈ, ਜਦੋਂ ਤੋਂ ਲੋਕ ਸਭਾ ਲੜਦੇ ਆ ਰਹੇ ਨੇ, ਤੇ ਕਿਉਂਕਿ ਸਾਡੇ ਸਾਥੀ ਰਹੇ, ਸਾਨੂੰ ਪਤਾ ਹੈ। ਹੁਣ ਵੀ ਉਹਨਾਂ ਦੇ ਜਿਹੜੀ ਉਹਨਾਂ ਮਨ ਦੀ ਮਨਸ਼ਾ ਪੂਰੀ ਹੋਈ ਹੈ, but it's going to be a very tough fight. ਮੈਂ ਸਮਝਦਾ ਦੋਵੇਂ ਅੱਛੇ ਕੈਂਡੀਡੇਟ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ, ਚੰਡੀਗੜ੍ਹ ਦੇ ਲੋਕ ਤੋਲ ਮੋਲ ਕੇ ਵੋਟ ਪਾਉਣਗੇ। ਸੋ ਡਿਪੈਂਡ ਕਰਦਾ, but I wish them all the best, both of them, they are both my friends. ਔਰ ਇੱਧਰ ਮੇਰੀ ਪਾਰਟੀ ਹੈ ਤੇ ਮੈਂ ਤੇ ਆਪਣੀ ਪਾਰਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਾਂਗਾ।
ਠੀਕ ਹੈ ਜੀ, ਸ਼ੁਕਰੀਆ ਜੀ। ਸੋ Fateh Jung Bajwa ਜੀ ਨਾਲ ਅਸੀਂ ਗੱਲਬਾਤ ਕੀਤੀ ਹੈ। ਕਰੰਟ ਸਿਨੈਰੀਓ ਜਿਹੜਾ ਪੰਜਾਬ 'ਚ ਬਣਿਆ ਹੋਇਆ ਬੀਜੇਪੀ ਦਾ, ਵੱਖ-ਵੱਖ ਸੀਟਾਂ ਤੇ ਆਪਾਂ ਦੇਖ ਰਹੇ ਹਾਂ ਵਿਰੋਧ ਕੀਤਾ ਜਾ ਰਿਹਾ ਖਾਸ ਤੌਰ ਤੇ ਕਿਸਾਨ ਜਥੇਬੰਦੀਆਂ ਵੱਲੋਂ, ਉਸ ਨੂੰ ਕਿਵੇਂ ਟੈਕਲ ਕਰ ਰਹੀ ਹੈ ਪਾਰਟੀ, ਕਿਉਂਕਿ ਅਜੇ ਵੀ ਇੱਕ ਮਹੀਨਾ ਜਿਹੜਾ ਹੈਗਾ ਆਰਾਮ ਨਾਲ ਪਿਆ ਹੈਗਾ। ਸੋ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਪਾਰਟੀ ਇਹ ਸਾਰੇ ਮਾਹੌਲ ਚੋਂ ਲੰਘੂਗੀ, ਕਿਉਂਕਿ ਚੈਲੰਜ ਜ਼ਰੂਰ ਹੈਗਾ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ, ਕਿਉਂਕਿ ਪਹਿਲੀ ਵਾਰ ਚੋਣ ਮੈਦਾਨ 'ਚ ਆ ਲੋਕ ਸਭਾ ਚੋਣਾਂ ਦੀ ਜੇ ਆਪਾਂ ਗੱਲ ਕਰੀਏ। ਸੋ ਓਵਰਆਲ ਕੈਂਡੀਡੇਟਸ ਦੀ ਕੀ ਪੋਜੀਸ਼ਨ ਹੈ ਤੇ ਜੋ ਕੁਝ ਵੀ ਚੱਲ ਰਿਹਾ ਉਹ ਸਾਰੇ ਮੁੱਦਿਆਂ ਤੇ ਗੱਲਬਾਤ ਇਹਨਾਂ ਨੇ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.